ਪੰਥਕ ਹਲਕਿਆਂ 'ਚ ਉਦੋਂ ਦੀ ਚਰਚਾ ਮੁੜ ਚੱਲੀ ਹੈ, ਚਾਹੇ ਤੀਹ ਇਕੱਤੀ ਸਾਲ ਹੋ ਗਏ ਉਸ ਕੇਸ ਨੂੰ ਜਥੇਦਾਰ ਕਾਉਂਕੇ ਵਾਲੇ ਮਾਮਲੇ 'ਚ। ਹੁਣ shiromani akali dal ਦੇ ਇੱਕ ਪਾਸੇ ਲੀਡਰ ਇਹ ਦਲੀਲਾਂ ਰੱਖ ਰਹੇ ਨੇ ਕਿ ਉਸ ਰਿਪੋਰਟ 'ਚ ਇਹੋ ਜਿਹੀ ਕੋਈ ਖਾਸ ਗੱਲ ਨਹੀਂ ਸੀ ਜਿਹਦੇ ਕਰਕੇ ਭੰਡਿਆ ਜਾ ਰਿਹਾ shiromani akali dal ਨੂੰ ਕਿ ਅੱਗੇ ਕੋਈ ਕਾਰਵਾਈ ਨਹੀਂ ਹੋਈ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਦੂਜੇ ਪਾਸੇ shiromani akali dal ਦੇ ਪ੍ਰਧਾਨ, ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ, ਉਹ ਕਾਉਂਕੇ ਪਿੰਡ ਪਹੁੰਚ ਗਏ ਪਰਿਵਾਰ ਨੂੰ ਮਿਲਣ ਵਾਸਤੇ। ਹੁਣ ਉੱਥੇ ਕੀ ਕੀ ਗੱਲਾਂ ਹੁੰਦੀਆਂ, ਉਹਦਾ ਰਿਜ਼ਲਟ ਕੀ ਆਉਂਦਾ, ਇਹਦੇ ਕੀ ਮਾਇਨੇ ਨਿਕਲ ਸਕਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ shiromani akali dal ਨੂੰ ਚਾਹੀਦਾ ਸਿਰਫ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਘਰ ਨਹੀਂ ਹੀ ਨਾ ਜਾਣ, ਜਿਨ੍ਹਾਂ ਜਿਨ੍ਹਾਂ ਦੇ ਨਾਲ ਉਸ ਕਾਲੇ ਦੌਰ ਦੇ ਵਿੱਚ ਧੱਕਾ ਹੋਇਆ, kps ਗਿੱਲ ਦੀ ਸਰਕਾਰ ਦੇ ਵਿੱਚ, ਬੇਅੰਤ ਸਿੰਘ ਦੀ ਸਰਕਾਰ ਵੇਲੇ ਜਦੋਂ ਪੰਜਾਬ ਦੇ ਮੁੰਡੇ ਮਾਰੇ ਗਏ ਨੇ, ਝੂਠੇ ਮੁਕਾਬਲੇ ਕਰਕੇ ਮਾਰੇ ਗਏ ਨੇ, ਦਰਿਆਵਾਂ ਦੇ ਵਿੱਚ ਲਾਸ਼ਾਂ ਰੁੜਦੀਆਂ ਰਹੀਆਂ, ਧੀਆਂ ਭੈਣਾਂ ਨੂੰ ਥਾਣੇ ਉਹਨਾਂ ਦੀਆਂ ਇੱਜ਼ਤਾਂ ਲੁੱਟਦੇ ਰਹੇ ਨੇ ਪੁਲਿਸ, ਉਹਨਾਂ ਸਾਰਿਆਂ ਦੇ ਘਰ ਜਾਣਾ ਚਾਹੀਦਾ ਹੈਗਾ। ਗੁਰਦੇਵ ਸਿੰਘ ਕਾਉਂਕੇ ਸਮੇਤ ਉਹਨਾਂ ਸਾਰਿਆਂ ਦੇ ਘਰ ਜਾਣਾ ਚਾਹੀਦਾ। ਜੇ ਬੀਜੇਪੀ ਨੱਥੂ ਰਾਮ ਗੋਡਸੇ ਨੂੰ ਹੀਰੋ ਮੰਨਦੀ ਹੈ, ਜੇ ਉਹ ਪਰਾਗ ਵੀ ਨੂੰ ਉਹਨੂੰ ਟਿਕਟ ਦੇ ਕੇ ਐਮਪੀ ਬਣਾ ਸਕਦੇ, ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ ਹੈਗੇ ਨੇ? ਜਿਨ੍ਹਾਂ ਨੇ ਕੌਮ ਦੀ ਖਾਤਰ ਲੜਾਈ ਲੜੀ ਆ, ਤੁਸੀਂ ਉਹਨਾਂ ਦੇ ਘਰ ਕਿਉਂ, ਤੁਹਾਨੂੰ ਕਹਿਣ ਕੌਣ ਡਰਦਾ ਹੈ, ਡਰ ਲੱਗ ਰਿਹਾ ਹੈਗਾ? ਤੇ ਇਸ ਕਰਕੇ ਇਸ ਮਸਲੇ ਸਿਰਫ ਕਾਉਂਕੇ ਸਾਹਿਬ ਦੇ ਘਰ ਨਹੀਂ, ਬਾਕੀ ਘਰਾਂ ਦੇ ਵਿੱਚ ਜਾਣਾ ਚਾਹੀਦਾ ਔਰ ਹਰ ਘਰ ਦੇ ਵਿੱਚ ਜਾ ਕੇ ਮਾਫੀ ਮੰਗਣੀ ਚਾਹੀਦੀ ਹੈਗੀ ਆ। ਜਥੇਦਾਰ ਕਾਉਂਕੇ ਦੀ ਵਿਧਵਾ ਕੋਲੋਂ ਮਾਫੀ ਮੰਗਣੀ ਚਾਹੀਦੀ ਆ ਕਿ ਸਾਨੂੰ ਬਖਸ਼ੋ, ਅਸੀਂ ਸਾਡੀ ਸੱਤਾ ਸੀ, ਅਸੀਂ ਇਨਸਾਫ ਨਹੀਂ ਦਵਾ ਪਾਇਆ ਹੈਗੇ। ਜਦ bp tiwari ਦੀ ਰਿਪੋਰਟ ਦੇ ਵਿੱਚ ਸਭ ਕੁਝ ਨਸ਼ਰ ਹੋ ਚੁੱਕਾ, ਉਹਨਾਂ ਨੇ kps ਗਿੱਲ ਤੇ ਉਂਗਲ ਕੀਤੀ, ਉਹਨਾਂ ਨੇ ਆਪਣੇ ਡੀਜੀਪੀ ਤੇ ਉਂਗਲ ਕੀਤੀ ਤੇ ਅਕਾਲੀ ਦਲ ਦੇ ਤਿੰਨ ਚਾਰ ਬੁਲਾਰੇ ਜਿਨ੍ਹਾਂ ਨੇ ਚੰਗੀ ਤਰ੍ਹਾਂ ਰਿਪੋਰਟ ਨਹੀਂ ਪੜ੍ਹੀ, ਉਹ ਰਿਪੋਰਟ ਨੂੰ ਆਪਣੀ ਪਰਿਭਾਸ਼ਾ ਦੇ ਤੌਰ ਤੇ ਦੱਸ ਰਹੇ ਨੇ। ਤੇ ਫਿਰ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਕੀ ਲੈਣ ਗਿਆ ਹੈਗਾ? ਜੇ ਤੁਸੀਂ ਕਹਿੰਦੇ ਕਿ bp tiwari ਨੇ ਕੁਝ ਲਿਖਿਆ ਨਹੀਂ ਹੈਗਾ, ਉਹਦੇ 'ਚ ਕਿਸੇ ਨੂੰ ਗਿਲਟੀ ਕਰਾਰ ਦਿੱਤਾ ਨਹੀਂ ਹੈ, ਤੇ ਫਿਰ ਤੁਸੀਂ ਅੱਜ ਉਹਨਾਂ ਦੇ ਘਰ ਕੀ ਲੈਣ ਗਏ ਨੇ? ਮਤਲਬ ਅਕਾਲੀ ਦਲ ਬੜੇ ਬੁਰੀ ਤਰ੍ਹਾਂ ਬੈਕਫੁੱਟ ਤੇ ਆਇਆ ਹੋਇਆ ਵਾ। ਇਹਨਾਂ ਨੂੰ ਹਜੇ ਤੱਕ ਸਮਝ ਨਹੀਂ ਲੱਗ ਰਹੀ ਕਿ ਅਸੀਂ ਕਰਨਾ ਕੀ ਹੈ ਤੇ ਨਹੀਂ ਕੀ ਕਰਨਾ।
ਹਾਲਾਂਕਿ ਹਾਲਾਂਕਿ ਪਾਰਟੀ ਇੰਨੀ ਪੁਰਾਣੀ ਹੈ, ਸਦੀ ਤੋਂ ਵੱਧ ਸਮਾਂ ਹੋ ਗਿਆ, ਪਾਰਟੀ ਇੰਨੀ ਜ਼ਿਆਦਾ ਪੁਰਾਣੀ ਹੋਵੇ ਤੇ ਲੀਡਰ ਫਿਰ ਵੀ ਕਾਹਲੀ ਕਰ ਜਾਂਦੇ ਆ, ਇਹੋ ਜਿਹੇ ਬਿਆਨ ਦੇ ਜਾਂਦੇ ਆ ਵੀ ਇੱਕ ਪਾਸੇ ਤਾਂ ਕਹਿ ਦਿੰਦੇ ਆ ਕਿ ਇਹ ਚੀਜ਼ ਠੀਕ ਨਹੀਂ, ਦੂਜੇ ਪਾਸੇ ਉਹੀ ਗਤੀਵਿਧੀ ਕਰ ਜਾਂਦੇ ਆ।
ਪਾਰਟੀ ਪੁਰਾਣੀ ਹੈ, ਲੀਡਰ ਨਵੇਂ ਆ ਗਏ ਨਾ ਜੀ। ਨਵੇਂ ਲੀਡਰ ਉਹ ਆ ਗਏ ਨੇ ਜਿਨ੍ਹਾਂ ਨੂੰ ਅਕਾਲੀ ਦਲ ਦੇ ਇਤਿਹਾਸ ਦਾ ਨਹੀਂ ਪਤਾ ਹੈਗਾ। ਨਵੇਂ ਲੀਡਰ ਆ ਗਏ ਜਿਨ੍ਹਾਂ ਨੂੰ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ। ਨਵੇਂ ਲੀਡਰ ਆ ਗਏ ਨੇ ਜਿਨ੍ਹਾਂ ਨੂੰ ਅਕਾਲ ਤਖਤ ਦੇ ਇਤਿਹਾਸ ਦਾ ਨਹੀਂ ਪਤਾ। ਨਵੇਂ ਲੀਡਰ ਆ ਗਏ ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦਾ ਨਹੀਂ ਪਤਾ। ਜਦੋਂ ਤੁਸੀਂ ਟਕਸਾਲੀਆਂ ਨੂੰ ਨਜ਼ਰਅੰਦਾਜ਼ ਕਰਕੇ ਵਪਾਰੀਆਂ ਨੂੰ ਅੱਗੇ ਲੈ ਕੇ ਆਓਗੇ ਨਾ, ਤਾਂ ਉਦੋਂ ਹਸ਼ਰ ਇੱਦਾਂ ਹੀ ਹੁੰਦਾ ਹੈਗਾ। ਗੁਰਦੇਵ ਸਿੰਘ ਕਾਉਂਕੇ ਸਾਹਿਬ ਦਾ ਜਦੋਂ ਸਰਬੱਤ ਖਾਲਸਾ ਦੇ ਵਿੱਚ ਉਹਨਾਂ ਨੂੰ ਕਾਰਜਕਾਰੀ ਥਾਪਿਆ ਗਿਆ ਜਥੇਦਾਰ, ਤੇ ਅੱਜ ਤੱਕ ਸਰਕਾਰ ਰਹੀ ਹੈ, ਉਹ ਹੁਣ ਦੱਸੋ ਪੰਜਾਬ ਪੁਲਿਸ ਦੱਸੇ ਕਿ ਭਗੌੜਾ ਕਿੱਥੇ, ਛਾਪੇ ਮਾਰੇ ਕਦੀ ਪੰਜਾਬ ਪੁਲਿਸ ਨੇ? ਮਤਲਬ ਇਹ ਤੇ ਗੁਰਦੇਵ ਸਿੰਘ ਕਾਉਂਕੇ ਦਾ ਹੀ ਸਵਾਲ ਆ ਤੁਹਾਨੂੰ। ਤੇ ਹੁਣ ਇਹ ਨਾ ਕਰਨ ਕਿ ਗੁਰਦੇਵ ਸਿੰਘ ਕਾਉਂਕੇ ਦੀ ਘਰਵਾਲੀ ਨੂੰ ਆਪਾਂ ਲੁਧਿਆਣਾ ਲੋਕ ਸਭਾ ਮੈਂਬਰ ਉਤਾਰ ਦਿੰਦੇ ਹੈਗੇ ਨੇ। ਅਕਾਲੀ ਦਲ ਇਹੋ ਜਿਹੇ ਵੀ ਬੜੇ ਡਰਾਮੇ ਕਰ ਜਾਂਦਾ ਹੈਗਾ।
ਤੇ ਸੰਗਰੂਰ ਉਹਨਾਂ ਨੇ ਕੀਤਾ ਇੱਕ ਤਜਰਬਾ ਬੰਦੀ ਸਿੰਘ ਵਾਲੇ ਮਾਮਲੇ 'ਚ।
ਨਹੀਂ ਤੇ ਕੁਛ ਪੱਲੇ ਨਹੀਂ ਪੈਂਦਾ। ਇੱਦਾਂ ਨਹੀਂ ਨਾ ਲੋਕੀ ਕਿ ਇਹ ਥੋੜ੍ਹਾ ਫਿਰ ਤੇ ਅਕਾਲੀ ਦਲ ਨੂੰ ਉਦਣ ਗਲਤੀ ਕੀਤੀ ਜਦੋਂ ਜਸਵੰਤ ਸਿੰਘ ਖਾਲੜਾ ਦੀ ਮੈਂ ਜਿਹੜੇ ਜੀਵਨ ਪਤਨੀ ਸੀ ਪਰਮਜੀਤ ਕੌਰ ਖਾਲੜਾ, ਉਹਨਾਂ ਦੀ ਬਰਾਬਰ ਤੋਂ ਫਿਰ ਬੀਬੀ ਜਗੀਰ ਕੌਰ ਖੜੀ ਕਰ ਦਿੱਤੀ ਸੀ ਨਾ।
ਇੱਦਾਂ ਉਮੀਦਵਾਰ ਖੜ੍ਹੇ ਕਰ ਦੇ ਨਾਲ ਤਾਂ ਤੁਹਾਨੂੰ ਕੌਮ ਨੇ ਮਾਫ ਨਹੀਂ ਕਰਨਾ ਗਾ। ਤੁਹਾਨੂੰ ਇਹ ਪ੍ਰੋਮਿਸ ਕਰਨਾ ਚਾਹੀਦਾ ਹੈ ਕਿ ਜਦੋਂ ਸਾਡੀ ਹੁਣ ਸਰਕਾਰ ਬਣੀ, ਅਸੀਂ ਚੁਣ ਚੁਣ ਕੇ ਬਦਲੇ ਲਵ- ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ, ਜਿਹੜਾ ਵੀ ਦੋਸ਼ੀ ਹੋਇਆ ਉਹਨੂੰ ਸਜ਼ਾ ਦਿਲਾਵਾਂਗੇ। ਤੁਸੀਂ ਦਸ- ਦਿਲਾਈ ਨਹੀਂ ਸਜ਼ਾ, ਕਿਉਂਕਿ ਸਵਾਲ ਇਹ ਹੈ ਕਿ ਸ- ਜਿਹੜੇ ਘੋਟਣੇ ਹੋਣੀ ਹੈ, ਜਿਨ੍ਹਾਂ ਦਾ ਨਾਮ ਚੱਲਦਾ ਹੈਗਾ, ਉਹਨਾਂ ਦਾ ਉਹਨਾਂ ਨੂੰ ਤੁਸੀਂ ਕੀਤਾ ਕੀ ਹੈਗਾ ਨਾ? ਹੋਰ ਬਹੁਤ ਆਫੀਸਰ ਨੇ ਉਹ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਚਾਰ ਕਦਮ ਅੱਗੇ ਵੱਧਦਾ, ਤਿੰਨ ਕਦਮ ਪਿੱਛੇ ਆਉਣੇ ਪੈਂਦੇ ਨੇ, ਕਿਉਂਕਿ ਆ ਗੁਰਦੇਵ ਸਿੰਘ ਕਾਉਂਕੇ ਵਾਲੇ ਮਸਲੇ 'ਚ ਬੈਕਫੁੱਟ ਤੇ ਸਰਕਾਰ ਇਹਨੂੰ shiromani akali dal ਨੂੰ ਆਉਣਾ ਪਏ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲੱਗਾ ਕਿ ਸਾਨੂੰ ਜਾਣਾ ਪਏ। ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਉਹ ਗੁਰਬਚਨ ਸਿੰਘ ਗਰੇਵਾਲ ਨੇ, ਉਹ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਨਹੀਂ ਹੈ, ਲੇਕਿਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਰਾਹ ਲੱਭਾ ਉਹਦਾ, ਜਾਂ ਜਿਹੜੇ ਉਹ ਨਵੇਂ ਜਨਰਲ ਸਕੱਤਰ ਨੇ ਰਜਿੰਦਰ ਸਿੰਘ ਮਹਿਤਾ, ਉਹਨੂੰ ਨਹੀਂ ਲੱਭਾ ਹੈਗਾ ਰਾਹ, ਗਰੇਵਾਲ ਨੂੰ ਲੱਗਾ, ਕਿਉਂਕਿ ਸ਼ਾਇਦ ਗਰੇਵਾਲ ਇਸ ਵਾਰ ਇਲੈਕਸ਼ਨ ਦੀ ਤਿਆਰੀ ਕਰ ਰਿਹਾ ਹੋਵੇ ਨਾ। ਅਕਾਲੀ ਦਲ ਦੀ ਮੁਸੀਬ ਪ੍ਰੋਬਲਮ ਹੀ ਇਹ ਹੈ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਸੱਤਾ ਦੇ ਵਿੱਚ ਹੁੰਦੇ ਨੇ ਉਦੋਂ ਇਹਨਾਂ ਨੂੰ ਕੁਝ ਨਹੀਂ, ਉਦੋਂ ਇਹਨਾਂ ਨੂੰ ਸਾਰਾ ਹਰਾ ਹਰਾ ਦਿਖਦਾ ਗਾ, ਤੇ ਹੁਣ ਇਹਨਾਂ ਨੂੰ ਲੱਗਦਾ ਕਿ ਨਹੀਂ, ਸਾਨੂੰ ਹਰ ਜਾਣਾ ਚਾਹੀਦਾ। ਤੇ ਮੈਨੂੰ ਲੱਗਦਾ ਕਿ ਕਾਉਂਕੇ ਸਾਹਿਬ ਹੀ ਨਹੀਂ, ਉਹਨਾਂ ਤਮਾਮ ਸਾਰੇ ਲੋਕਾਂ ਦੇ ਘਰ ਜਾਣਾ ਚਾਹੀਦਾ ਜਿਹੜਾ ਕਾਂਗਰਸ ਦੀ ਸਰਕਾਰ ਵੇਲੇ ਬਹੁਤ ਜ਼ਿਆਦਾ ਜ਼ਬਰ ਹੋਇਆ, ਤੇ ਜੇ ਤੁਹਾਡੀ ਸਰਕਾਰ ਵੇਲੇ ਵੀ ਜ਼ਬਰ ਕੀਤਾ ਪੁਲਿਸ, ਉਹਨਾਂ ਘਰ ਵੀ ਜਾਣਾ ਚਾਹੀਦਾ, ਕਿਉਂਕਿ ਬੇਅਦਬੀ ਵਾਲੇ ਮਸਲੇ ਦੇ ਵਿੱਚ ਹਾਲੇ ਤੱਕ ਪੰਜਾਬ ਲੋਕਾਂ ਨੂੰ ਜਾਂ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਔਰ ਅਕਾਲੀ ਦਲ ਇੱਕ ਅਜਿਹੀ ਜਮਾਤ ਹੈ ਜਿਹੜੀ ਪੰਜਾਬ ਦੇ ਮਸਲੇ ਉਠਾਉਂਦੀ ਰਹੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਬੜੀਆਂ ਲੜਾਈਆਂ ਲੜੀਆਂ ਪੂਰੇ ਹਿੰਦੁਸਤਾਨ ਦੇ ਵਿੱਚ, ਜਦੋਂ ਇੰਦਰਾ ਗਾਂਧੀ ਦੇ ਅੱਗੇ ਬੀਜੇਪੀ ਵਾਲਿਆਂ ਨੇ ਵੀ ਈਨ ਮੰਨ ਲਈ ਸੀ। ਵੱਡੇ ਵੱਡੇ ਜਿਹੜੇ ਅੱਜ ਕੱਲ੍ਹ ਬੀਜੇਪੀ ਦੇ ਵੱਡੇ ਲੀਡਰ ਨੇ, ਜਿਹੜੇ ਕਹਿੰਦੇ ਕਿ ਅਸੀਂ ਹਿੰਦੂ ਰਾਸ਼ਟਰ ਬਣਾ, ਉਹ ਵੀ ਡਰਦੇ ਮਾਰੇ ਗੁਰਦੁਆਰੇ ਮੰਦਰਾਂ ਦੇ ਵਿੱਚ ਲੁੱਕ ਗਏ ਸੀ, ਪਰ ਅਕਾਲੀ ਦਲ ਨੇ ਇੰਨੀ ਮੰਨੀ ਸੀ। ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਪੰਜਾਬ ਦੇ ਨਾਲ ਕੀ ਬਦਲੇ ਲਈ, ਉਹ ਇਤਿਹਾਸ ਦੇ ਵਿੱਚ ਸਭ ਕੁਝ ਦਰਜ ਹੈਗੇ ਨੇ। ਉਹ ਅਕਾਲੀ ਦਲ ਲੜਦਾ ਰਿਹਾ ਹੈਗਾ, ਪਰ ਹੁਣ ਅਕਾਲੀ ਦਲ ਪਤਾ ਨਹੀਂ ਕਿਉਂ ਨਹੀਂ, ਸਿਰਫ ਆਪਣੀ ਨਿੱਜੀ ਆ ਗਿਆ ਵੀ ਸੈਂਟਰ 'ਚ ਸਾਡਾ ਭਾਈਵਾਲ ਬਣ ਜੇ, ਸੈਂਟਰ 'ਚ ਇੱਕ ਅੱਧੀ ਅਸੀਂ ਵਜ਼ੀਰੀ ਲੈ ਲਈਏ, ਬਸ ਇੱਥੋਂ ਤੱਕ। ਜਦੋਂ ਤੁਹਾਡੀਆਂ ਲਾਲਸਾਵਾਂ ਵੱਧ ਜਾਣ ਤੇ ਕੌਮ ਪਿੱਛੇ ਰਹਿ ਜੇ, ਤੇ ਫਿਰ ਇਸੇ ਕਰਕੇ ਤੇ ਅਕਾਲੀ ਦਲ, ਕਦੀ ਅਕਾਲੀ ਦਲ ਨੇ ਸੋਚਿਆ ਕਿ ਤਿੰਨ ਐਮ ਐਲ ਏ ਆਉਣਗੇ? ਉਹ ਸਵਾਲ ਹੀ ਨਾ ਹੁਣ ਟੀਚਰਾਂ ਕਰਦੇ ਨੇ ਵੀ ਜੇ ਪੰਜਾਬ ਦੇ ਵਿੱਚ ਇੱਕ ਦਿਨ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਜੇ ਟ੍ਰਿਪਲ ਸਵਾਰੀ ਦਾ ਤਲਾਕ ਨਾ ਹੁੰਦਾ ਤੇ ਇੱਕੋ ਮੋਟਰਸਾਈਕਲ ਤੇ ਜਾ ਸਕਦੇ ਹਨ। ਇਹ ਹਾਲਾਤ ਨੇ ਸਿਆਸਤ ਦੇ ਵਿੱਚ। ਠੀਕ ਆ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਬੀਜੇਪੀ ਕੋਲ ਵੀ ਕਿਸੇ ਵੇਲੇ ਦੋ ਐਮਪੀ ਤੇ ਇਸ ਟਾਈਮ ਉਹਨਾਂ ਕੋਲ ਇਕੱਲਿਆਂ ਕੋਲ ਤਿੰਨ ਤੋਂ ਤਿੰਨ ਸੌ ਤਿੰਨ ਹੈਗੇ ਨੇ, ਪਰ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਖਤਮ ਕਰਨ ਵਾਲੇ ਸਿਆਸੀ ਤੌਰ ਤੇ ਨਾ ਕਾਂਗਰਸ ਆ, ਨਾ ਬੀਜੇਪੀ ਹੈ, ਨਾ ਝਾੜੂ ਵਾਲੇ। ਜੇ ਅਕਾਲੀ ਦਲ ਖਤਮ ਹੋਇਆ, ਉਹ ਖੁਦ ਆਪਣੇ ਪੈਰੀਂ ਉਹਨਾਂ ਨੇ ਆਪ ਕੁਹਾੜੀ ਮਾਰੀ ਹੈਗੀ।